ਫੈਡਰਲ ਸਰਕਾਰ ਕਹਿੰਦੀ ਸਾਡੇ ਕੋਲੇ ਪੂਰੀ ਫੰਡਿੰਗ ਨਹੀਂ ਹੈ। ਇਹ ਕੈਨੇਡਾ ਆ, ਇਹਨਾਂ ਨੇ ਹਜੇ ਆਪਣਾ ਫੁੱਲ ਫਾਈਨੈਂਸ਼ੀਅਲ ਪਲਾਨ ਅਨਾਉਂਸ ਨਹੀਂ ਕੀਤਾ। ਜਦੋਂ ਸਰਕਾਰ ਇਹਨੂੰ ਡਿਲੇ ਕਰਦੀ ਆ, ਇਹਦੇ ਨਾਲ ਪ੍ਰੋਬਲਮ ਹੋ ਸਕਦੀ ਹੈ। ਪੀਅਰ ਪੋਲੀਅਵ ਨੇ ਇਹ ਵੀ ਕਿਹਾ ਵੀ ਅਸੀਂ ਮਦਦ ਵੀ ਕਰ ਸਕਦੇ ਹਾਂ। ਉਹ ਕਹਿੰਦੇ ਅਸੀਂ ਤਿਆਰ ਹਾਂ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਮਦਦ ਕਰਨ ਦੇ ਲਈ, ਬਜਟ ਕ੍ਰੀਏਟ ਕਰਨ ਦੇ ਲਈ। ਪੀਅਰ ਪੋਲੀਅਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਤੇ ਇਹਨਾਂ ਨੇ ਇੱਕ ਬਿਆਨ ਦਿੱਤਾ ਆ, ਕਿਉਂਕਿ ਫੈਡਰਲ ਸਰਕਾਰ ਕਹਿੰਦੀ ਸਾਡੇ ਕੋਲੇ ਪੂਰੀ ਫੰਡਿੰਗ ਨਹੀਂ ਹੈ। ਇਹਨੇ ਉਹ ਕਹਿੰਦੇ ਬੜਾ ਬੈਡ ਮੈਸੇਜ ਦਿੱਤਾ ਇਨਵੈਸਟਰਸ ਨੂੰ ਤੇ ਜਿਹੜੇ ਕ੍ਰੈਡਿਟ ਰੇਟਿੰਗ ਏਜੰਸੀਜ਼ ਨੇ। ਜਿੱਦਾਂ ਅਸੀਂ ਕ੍ਰੈਡਿਟ ਲੈਂਦੇ ਆ, ਸਾਡਾ ਕ੍ਰੈਡਿਟ ਨਿਰਭਰ ਕਰਦਾ ਕਿ ਤੁਹਾਡੇ ਕੋਲੇ ਪੈਸਾ ਕਿੰਨਾ ਆ, ਕ੍ਰੈਡਿਟ ਕਾਰਡ ਦਾ ਤੁਸੀਂ ਯੂਜ਼ ਕਿੰਨਾ ਕੀਤਾ ਆ ਜਾਂ ਤੁਹਾਡੇ ਕੋਲੇ ਪੈਸਾ ਕਿੰਨਾ ਪਿਆ ਆ। ਇਸੇ ਤਰ੍ਹਾਂ ਫੈਡਰਲ ਸਰਕਾਰ ਦੀ ਵੀ ਜਿਹੜੀਆਂ ਕ੍ਰੈਡਿਟ ਰੇਟਿੰਗ ਹੁੰਦੀ ਆ, ਕੈਨੇਡਾ ਦੀ ਕ੍ਰੈਡਿਟ ਰੇਟਿੰਗ ਕਿੱਥੇ ਆ, ਕੀ ਇਹ ਮਾੜਾ ਬੋਰੋਵਰ ਆ ਜਾਂ ਚੰਗਾ ਆ। ਉਹ ਕਹਿੰਦੇ ਵੀ ਇਸ ਚੀਜ਼ ਦੇ ਨਾਲ ਇਹ ਦੂਜੇ ਪਾਸੇ ਚਲੇ ਗਿਆ ਵੀ ਇਹਨਾਂ ਨੇ ਸਾਫ਼ ਹੀ ਕਹਿ ਤਾ ਸਾਡੇ ਕੋਲੇ ਫੈਡਰਲ ਬਜਟ ਹੈ ਨਹੀਂ, ਜਾਂ ਮਤਲਬ ਸਾਫ਼ ਤੌਰ ਤੇ ਕਹਿ ਤਾ ਕਿ ਸਾਡੇ ਕੋਲੇ ਜਿਹੜਾ ਉਹ ਪੈਸਾ ਆ ਉਹ ਨਹੀਂ ਹੈ। ਹੁਣ ਇਹਦਾ ਮਤਲਬ ਕੀ ਹੈ? ਜਦੋਂ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲੇ ਫੁੱਲ ਬਜਟ ਹੈ ਨਹੀਂ, ਇਹਦਾ ਮਤਲਬ ਇਹ ਆ ਕਿ ਨੈਸ਼ਨਲ ਗਵਰਨਮੈਂਟ ਜਿਵੇਂ ਕਿ ਇਹ ਕੈਨੇਡਾ ਆ, ਇਹਨਾਂ ਨੇ ਹਜੇ ਆਪਣਾ ਫੁੱਲ ਫਾਈਨੈਂਸ਼ੀਅਲ ਪਲਾਨ ਅਨਾਉਂਸ ਨਹੀਂ ਕੀਤਾ। ਪਹਿਲਾਂ ਵੀ ਇਹ ਪੈਸਾ ਇਕੱਠਾ ਕਿੱਦਾਂ ਕਰਨਗੇ, ਜਿੱਦਾਂ ਟੈਕਸ ਕਿੱਦਾਂ ਲੈਣਗੇ ਤੇ ਖਰਚਣਗੇ ਕਿੱਥੇ, ਕੋਈ ਪ੍ਰੋਗਰਾਮ ਜਾਂ ਸਰਵਿਸਿਜ਼ ਉਹਨਾਂ ਸਾਲਾਂ ਦੇ ਉੱਤੇ। ਫੈਲ ਜਿਹੜਾ ਫੈਡਰਲ ਬਜਟ ਹੁੰਦਾ ਆਮ ਤੌਰ ਤੇ ਇਹਦਾ ਮਤਲਬ ਕੀ ਹੁੰਦਾ ਕਿ ਕਿੰਨਾ ਪੈਸਾ ਸਰਕਾਰ ਆਸ ਕਰਦੀ ਹੈ ਇਹਦੇ ਕੋਲੇ ਰੈਵਨਿਊ ਆਊਗਾ ਤੇ ਕਿੰਨਾ ਪੈਸਾ ਜਿਹੜਾ ਇਹ ਪਲਾਨ ਕਰਦੀ ਹੈ ਇਹਨਾਂ ਨੇ ਸਪੈਂਡ ਕਰਨਾ ਹੈ, ਕਿਹੜੇ ਕਿਹੜੇ ਪ੍ਰੋਗਰਾਮ ਤੇ, ਹੈਲਥ ਕੇਅਰ ਤੇ, ਡਿਫੈਂਸ ਤੇ, ਇਨਫਰਾਸਟ੍ਰਕਚਰ ਦੇ ਉੱਤੇ। ਤੇ ਸਰਕਾਰ ਪਲਾਨ ਕਰ ਰਹੀ ਹੈ ਕਿ ਮਨੀ ਜਿਹੜੀ ਜਾਂ ਮਤਲਬ ਇਹ ਪਲਾਨ ਕਰਦੀ ਹੈ ਵੀ ਇਹਨਾਂ ਨੇ ਮਨੀ ਬੋਰੋ ਕਰਨੀ ਹੈ, ਕਿੰਨਾ ਡੈਫੀਸਿਟ ਆ, ਕਿੰਨਾ ਪੈਸਾ ਬਚਾਉਣਾ ਆ। ਜਦੋਂ ਸਰਕਾਰ ਇਹਨੂੰ ਡਿਲੇ ਕਰਦੀ ਆ, ਇਹਦੇ ਨਾਲ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਜਿਹੜਾ ਇਨਵੈਸਟਰ ਆ, ਜਿਹਨੇ ਪੈਸਾ ਇਨਵੈਸਟ ਕਰਨਾ, ਉਹ ਅਨਿਸ਼ਚਿਤਤਾ ਦੇ ਵਿੱਚ ਚਲੇ ਜਾਂਦਾ, ਅਨਸਰਟਨਟੀ ਉਹਦੇ ਕੋਲੇ ਚਲੇ ਜਾਂਦੀ ਹੈ ਇਕਨੋਮੀ ਦੀ ਵੀ ਮੇਰਾ ਬਣਨਾ ਕੀ ਹੈ, ਮੈਂ ਪੈਸਾ ਕਿਉਂ ਲਾਵਾਂ, ਟੈਕਸ ਦਾ ਰੂਲ ਕੀ ਹੋਣਾ, ਸਾਨੂੰ ਜ਼ਿਆਦਾ ਟੈਕਸ ਲੱਗਣਾ, ਘੱਟ ਲੱਗਣਾ, ਸਿਟੀਜ਼ਨ ਨੂੰ ਨਹੀਂ ਪਤਾ ਕਿ ਇੱਥੇ ਇਹਦੀਆਂ ਚੇਂਜਸ ਕਿਹੜੀਆਂ ਹੋਣੀਆਂ ਹਾਊਸ ਹੈਲਥ ਕੇਅਰ ਦੇ ਵਿੱਚ, ਹਾਊਸਿੰਗ ਦੇ ਵਿੱਚ। ਕ੍ਰੈਡਿਟ ਰੇਟਿੰਗ ਏਜੰਸੀਜ਼ ਜਿਹੜੀਆਂ ਇਹ ਲੈ ਸਕਦੀਆਂ ਕਿ ਸਰਕਾਰ ਨੂੰ ਇਹ ਪਤਾ ਹੀ ਨਹੀਂ ਪੈਸਾ ਧੇਲਾ ਖਰਚਣਾ ਕਿੱਦਾਂ ਜਾਂ ਬਜਟ ਨੂੰ ਮੈਨੇਜ ਕਿੱਦਾਂ ਕਰਨਾ ਹੈ। ਸੋ ਜਿਹੜੀ ਇਹਨਾਂ ਨੇ ਪੀਅਰ ਪੋਲੀਅਵ ਨੇ ਇਹ ਗੱਲ ਕਹੀ ਆ ਵੀ ਇਹ ਚੰਗੀ ਗੱਲ ਨਹੀਂ ਆ ਜਿਹੜੀ ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲੇ ਜਿਹੜਾ ਫੈਡਰਲ ਬਜਟ ਜਾਂ ਕੋਈ ਹਿਸਾਬ ਕਿਤਾਬ ਉਹਦਾ ਨਹੀਂ ਹੈ। ਇੱਥੇ ਪੀਅਰ ਪੋਲੀਅਵ ਨੇ ਇਹ ਵੀ ਕਿਹਾ ਵੀ ਅਸੀਂ ਮਦਦ ਵੀ ਕਰ ਸਕਦੇ ਹਾਂ। ਉਹ ਕਹਿੰਦੇ ਅਸੀਂ ਤਿਆਰ ਹਾਂ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਮਦਦ ਕਰਨ ਦੇ ਲਈ, ਬਜਟ ਕ੍ਰੀਏਟ ਕਰਨ ਦੇ ਲਈ। ਤੇ ਉਹਨਾਂ ਨੇ ਮਤਲਬ ਇੱਕ ਟਿੱਚਰ ਜਿਹੀ ਵੀ ਕੀਤੀ ਹੈ ਕਿ ਮਾਰਕ ਕਾਰਨੀ ਪਹਿਲਾਂ ਤੋਂ ਸਾਡੇ ਆਈਡੀਆ ਚੋਰੀ ਕਰਦੇ ਰਹੇ ਆ, ਵੀ ਅਸੀਂ ਇਹਦੀ ਆਪਣੀ ਜਿਹੜੀ ਆਈਡੀਆ ਆ ਤੁਹਾਨੂੰ ਦੇ ਦਿੰਦੇ ਆ। ਉਹਨਾਂ ਨੇ ਕਈ ਆਈਡੀਆਜ਼ ਦਿੱਤੇ ਆ ਕਿ ਪਾਰਟੀ ਦੀ ਜਿਹੜੀ ਆ ਦਿੱਤੇ ਸੀ ਇਲੈਕਸ਼ਨ ਕੈਂਪੇਨ ਦੇ ਵਿੱਚ ਵੀ ਸਪੈਂਡਿੰਗ ਜਿਹੜੀ ਉਹਨਾਂ ਦੀ ਕੰਸਲਟੈਂਟ ਦੇ ਉੱਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਸੀ ਵੀ ਸਲਾਹਕਾਰ ਹੀ ਇੰਨੇ ਰੱਖੇ ਵੀ ਉਹਨਾਂ ਦਾ ਪੈਸਾ ਹੀ ਨਹੀਂ ਮਾਣ, ਤੇ ਨਾਲੇ ਜਿਹੜੀ ਫੋਰਨ ਏਡ ਆ ਉਹਨੂੰ ਵੀ ਕਿਸ ਤਰੀਕੇ ਨਾਲ ਘਟਾਇਆ ਜਾ ਸਕਦਾ। ਸਰਕਾਰ ਬਜਟ ਨੂੰ ਡਿਲੇ ਕਰ ਰਹੀ ਆ। ਫਾਈਨੈਂਸ ਮਿਨਿਸਟਰ ਫਰੈਂਸ਼ੀਆ ਫਿਲਿਪ ਸ਼ੈਂਪੇਨ ਉਹ ਉਹਨਾਂ ਨੇ ਕਿਹਾ ਕਿ ਜਿਹੜਾ ਫੁੱਲ ਬਜਟ ਆ ਉਹ ਆਹ ਫਾਲ ਇਕਨੋਮਿਕ ਅਪਡੇਟ ਤੋਂ ਬਾਅਦ ਅਵੇਲੇਬਲ ਹੋਊਗਾ, ਫਿਰ ਪਤਾ ਲੱਗੂਗਾ ਸਾਰਾ ਹਿਸਾਬ ਕਿਤਾਬ। ਜਿਹੜਾ ਫੋਕਸ ਆ ਸਾਰਾ ਥਰੋਨ ਸਪੀਚ ਦੇ ਉੱਤੇ ਆ। ਇਸ ਵੇਲੇ ਲਿਬਰਲ ਸਰਕਾਰ ਜਿਹੜੀ ਬਜਟ ਤੇ ਨਹੀਂ, ਸਗੋਂ ਜਿਹੜੀ ਥਰੋਨ ਸਪੀਚ ਆ ਜਿਹੜੀ ਸਤਾਈ ਮਈ ਨੂੰ ਸਕੇਜੂਲ ਕੀਤੀ ਗਈ ਆ, ਜਿਹੜੀ ਇਹਨਾਂ ਦੇ ਪਲਾਨ ਨੂੰ ਆਊਟਲਾਈਨ ਕਰਦੀ ਆ। ਸੋ ਟੈਕਸ ਕੱਟ ਦੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਲਿਬਰਲਸ ਨੇ ਕਿਹਾ ਆ ਕਿ ਇਹ ਪਹਿਲਾ ਇਹ ਕਰ ਰਿਹਾ ਕਿ ਮਿਡਲ ਕਲਾਸ ਦਾ ਟੈਕਸ ਕੱਟ ਕੀਤਾ ਜਾਊਗਾ ਤੇ ਉਹਦੇ ਤੋਂ ਬਾਅਦ ਜਿਹੜੀ ਫਾਈਨੈਂਸ਼ੀਅਲ ਪ੍ਰੈਸ਼ਰ ਆ ਕੈਨੇਡੀਅਨਸ ਦੇ ਉੱਤੇ ਉਹਦੇ ਤੋਂ ਜਿਹੜੀ ਇਹਨਾਂ ਨੂੰ ਪਤਾ ਲੱਗੂਗਾ। ਮਾਰਕ ਕਾਰਨੇ ਨੇ ਪਹਿਲਾਂ ਹੀ ਇਹ ਸਾਈਨ ਕਰ ਦਿੱਤੇ ਆਰਡਰ ਸੀ ਆਰ ਏ ਨੂੰ, ਕੈਨੇਡਾ ਰੈਵਨਿਊ ਏਜੰਸੀ ਨੂੰ, ਕਿ ਆਪਣਾ ਇੱਕ ਪਰਸੈਂਟ ਟੈਕਸ ਕੱਟ ਜਿਹੜਾ ਲੋਅ ਇਨਕਮ ਟੈਕਸ ਬ੍ਰੈਕਟ ਆ ਇੱਕ ਜੁਲਾਈ ਤੋਂ ਸਟਾਰਟ ਹੁੰਦਾ ਉਹਦੇ ਤੇ ਕਰ ਦਿੱਤਾ ਜਾਵੇ। ਸੋ ਇਸ ਮਾਮਲੇ ਦੇ ਵਿੱਚ ਪੀਅਰ ਪੋਲੀਐਵ ਦਾ ਬਿਆਨ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।